ਮਲਜ਼ਮ ਆਕਾਸ਼ ਸਿੰਘ ਦੀ ਮਾਤਾ ਦਾ ਬਿਆਨ ਵੀ ਸਾਹਮਣੇ ਆਇਆ ਹੈ ਸਾਡਾ ਉਸਦੇ ਨਾਲ ਕੋਈ ਸੰਬੰਧ ਨਹੀਂ ਹੈ ਮੈਨੂੰ ਕਟਨਾ ਦੇ ਬਾਰੇ ਕੁਝ ਵੀ ਨਹੀਂ ਪਤਾ 3 ਸਾਲ ਤੋਂ ਉਹ ਕਰੋ ਬਾਹਰ ਹੈ 3 ਸਾਲ ਪਹਿਲਾਂ ਉਸ ਨੂੰ ਜੜਾ ਹੈ ਵਿਦੇਸ਼ ਭੇਜਿਆ ਸੀ ਤੇ 3-4 ਮਹੀਨੇ ਪਹਿਲਾਂ ਹੀ ਵਿਦੇਸ਼ ਤੋਂ ਉਹ ਵਾਪਸ ਪਰਤਿਆ ਹੈ ਅਮਰਸਰ ਦੇ ਵਿੱਚ ਕਿਰਾਏ ਤੇ ਹੀ ਰਹਿੰਦਾ ਸੀ ਆਕਾਸ਼ ਉਹਨਾਂ ਦੀ ਮਾਤਾ ਦੇ ਵੱਲੋਂ ਕਿਹਾ ਗਿਆ ਮੈਨੂੰ ਨਿਵਰੇ ਪਤਾ ਹੀ ਮੈਂ ਤਾਂ ਹੁਣ ਕੰਮ ਕਰਕੇ ਆਈ ਸੀ ਘਰਾਂ ਦਾ ਮਾਜਨਾ ਦਾ ਤੇ ਉਦੋਂ ਮੈਨੂੰ ਇਹਨਾਂ ਨੇ ਦੱਸਿਆ ਬੁੜੀਆਂ ਨੇ ਲੋਕਾਂ ਨੇ ਜਿੰਨੀਆਂ ਵੇਖਦੀਆਂ ਮੋਬਾਈਲ ਵੀ ਆ ਗੱਲ ਹੋਈ ਜਾਂ ਮੈਨੂੰ ਕੋਈ ਪਤਾ ਨਹੀਂ ਸੀ ਕਮਾ ਵਾਲਿਆਂ ਤੋਂ ਸਬੂਤ ਲਿਆ ਜਾਊਗਾ ਮੇਰਾ ਵੀ ਕਿੱਥੋਂ ਆਈ ਹੈ ਕਿੰਨੀ ਦੇਰ ਤੋਂ ਰਹਿ ਰਹੇ ਹੋ ਤੁਸੀਂ ਇੱਥੇ ਇੱਥੇ ਮੈਨੂੰ ਹੋ ਗਿਆ 20 ਸਾਲ ਹੋ ਗਏ ਹੁਣੇ ਰਹਿੰਦੀ ਨੂੰ ਆ ਲੋਕਾਂ ਦੇ ਕੰਮ ਕਰਦੇ ਪੋਚਾ ਲਾਉਣੇ ਵੀਰੇ ਅਸੀਂ ਬੱਚੇ ਕਿੰਨੇ ਆ ਤੁਹਾਡੇ ਮੇਰੇ 4 ਬੱਚੇ ਆ ਜੀ ਇਹ ਇਹ ਕਦੋਂ ਦਾ ਕਰੋ ਗਿਆ ਇਹ ਇੰਨੇ ਤਿੰਨ ਸਾਲ ਹੋ ਗਏ ਵੀਰੇ ਗਏ ਇਹਨੂੰ ਕਰੋ ਕਿੱਥੇ ਗਿਆ ਕਿੱਥੇ ਗਿਆ ਇਹ ਦੁਬਈ ਗਿਆ ਸੀ ਵੀਰੇ ਦੁਬਈ ਕਿਵੇਂ ਕੰਮ ਗਿਆ ਸੀ ਇਹ ਦਿਹਾੜੀ ਦਾ ਪਾ ਕਰਨ ਗਿਆ ਸੀ ਉੱਥੇ ਵੀ ਲੇਬਰੀ ਛੜਿਆ ਕਿੰਨਾ ਇਹ ਪਲੱਸ 2 ਕੀਤੀ ਵੀਰੇ ਜੀ ਤੇ ਜਿਸ ਤਰ੍ਹਾਂ ਦਾ ਇਹਨੇ ਕੱਲ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਕਿ ਲੱਗ ਰਿਹਾ ਕਿਸੇ ਜਥੇਬੰਦੀ ਨਾਲ ਜਾਂ ਕਿਸੇ ਨਾਲ ਇਹ ਰਿਲੇਸ਼ਨ ਸੀਗੇ ਨਹੀਂ ਕਿਸੇ ਨਾਲ ਨਹੀਂ ਜੀ ਇਹਦੇ ਕੇਸ ਰੱਖਿਆ ਸੀ ਇਹਨੇ ਜੀ ਹਾਂ ਜੀ ਕੇਸ ਨਹੀਂ ਪਹਿਲਾਂ ਨਹੀਂ ਸੀਗੇ ਜੀ ਹੁਣ ਹੀ ਹੋ ਗਿਆ ਤਿੰਨ ਕ ਸਾਲ ਇਹਦੇ ਵਾਲ ਰੱਖਿਆ ਨੂੰ ਜਦੋਂ ਦੁਬਈ ਗਿਆ ਉਹਦੇ ਕੇਸ ਰੱਖਿਆ ਹਾਂ ਜੀ ਉਦੋਂ ਰੱਖਿਆ ਤੇ ਕਦੇ ਗੱਲ ਹੋਈ ਹੈ ਜਦੋਂ ਦੁਬਈ ਗਿਆ ਸੀ ਉਸ ਤੋਂ ਬਾਅਦ ਤੁਹਾਡੇ ਨਾਲ ਸਾਡੀ ਕੋਈ ਗੱਲ ਨਹੀਂ ਹੋਈ ਉਹ ਕਹਿੰਦਾ ਜੀ ਮੇਰਾ ਮਾਪਿਓ ਮਰ ਜੇ ਭੈਣ ਭਰਾ ਮਰ ਜਾਣ ਮੈਂ ਤਾਂ ਵੀ ਨਹੀਂ ਆਉਣਾ ਅੱਗ ਦੇਣ ਆਸਗਵਾਨ ਤੋਂ ਪੁੱਛ ਲਓ ਜੀ ਤੋਂ ਮਰਜੀ ਪੁੱਛ ਲਓ ਹੁਣ ਗਵੇ ਤਾਂ ਕਦੋਂ ਵਾਪਸ ਆਇਆ ਸੀ ਇਹ ਇਹਨੂੰ ਹੋ ਗਿਆ 3 ਕਿ ਮਹੀਨੇ ਆਏ ਨੂੰ ਤੁਹਾਨੂੰ ਪਤਾ ਲੱਗਿਆ ਵੀ 3 ਮਹੀਨੇ ਤੋਂ ਆ ਗਿਆ ਆ ਲੋਕਾਂ ਦੇ ਸਟੇਟਸ ਸੁਣ ਸੁਣ ਕੇ ਵੇਖ ਵੇਖ ਕੇ ਸਾਨੂੰ ਪਤਾ ਲੱਗਿਆ ਵੀਰੇ ਸਾਨੂੰ ਨਹੀਂ ਸੀ ਪਤਾ ਤੁਹਾਨੂੰ ਹੁਣ ਹੀ ਪਤਾ ਲੱਗਿਆ ਮਾੜੀ ਕੀਤੀ ਵੀਰੇ ਜੋ ਵੀ ਕੀਤਾ ਮਾੜਾ ਕੀਤਾ ਮੈਂ ਤਾਂ ਇਹੀ ਕਹਿੰਨੀ ਆ ਕਿੰਨੀ ਉਮਰ ਕਿੰਨੀ ਹੈ ਜੀ 24 ਸਾਲ ਦੀ ਸੀ ਜੀ ਬਾਕੀ ਜਿਹੜੇ ਬੱਚੇ ਹੈਗੇ ਤੁਹਾਡੇ ਛੋਟੇ ਵੱਡੇ ਉਹ ਤਾਂ ਛੋਟੇ ਹੀ ਆ ਵੀਰੇ ਬਲੇ ਕੁਵਾਰਾ ਆ ਗਿਆ ਹਾਂਜੀ ਉਹ ਵੀ ਕੁਵਾਰਾ ਹੀ ਆ